ਦੋ ਹਜ਼ਾਰ ਛੱਬੀ ਦੀ ਪਹਿਲੀ ਮਾਘ ਮੋਨੀ ਮੱਸਿਆ ਅਠਾਰਾਂ ਜਨਵਰੀ ਦਿਨ ਐਤਵਾਰ ਨੂੰ ਆ ਰਹੀ ਆ ਦੋਸਤੋ। ਉਸ ਦਿਨ ਕੀਤਾ ਹੋਇਆ ਦਾਨ ਪੂਜਾ ਇੰਨੀ ਕੁ ਜ਼ਿਆਦਾ ਪਿੱਤਰਾਂ ਦਾ ਆਸ਼ੀਰਵਾਦ ਦਿਲਾਏਗੀ, ਤੁਹਾਡੇ ਰੁਕੇ ਹੋਏ ਸਾਰੇ ਕੰਮ, ਜਿਹਦੇ 'ਚ ਘਰ ਦੇ ਅੰਦਰ ਕੋਈ ਮੰਗਲ ਕਾਰਿਆ, ਘਰ ਨਹੀਂ ਬਣ ਰਿਹਾ, ਤੁਹਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਤੁਹਾਡੀ ਵੰਸ਼ ਵਰਿੱਧੀ ਨਹੀਂ ਹੋ ਰਹੀ, ਉਹ ਚੀਜ਼ ਨੂੰ ਪਾਉਣ ਲਈ ਸਭ ਤੋਂ ਬੈਸਟ ਸਮਾਂ ਦੋਸਤੋ। ਤੁਸੀਂ ਕੀ ਕਰਨਾ, ਕਿਸੇ ਵੀ ਹੈਂਡੀਕੈਪਡ ਬੰਦੇ ਨੂੰ ਉਸ ਦਿਨ ਭੋਜਨ ਜ਼ਰੂਰ ਕਰਾਓ ਤੇ ਸਤਨਾਜਾ ਸ਼ੱਕਰ ਮਿਲਾ ਕੇ ਕੀੜਿਆਂ ਦੇ ਭੌਣ ਤੇ ਪਾਓ ਤੇ ਸ਼ਾਮ ਦੇ ਸਮਿਆਂ ਚੌਮੁਖੀ ਦੀਪਕ ਸਰੋਂ ਦੇ ਤੇਲ ਦਾ ਕਿਸੇ ਵੀ ਪਿੱਪਲ ਦੇ ਥੱਲੇ ਜਗਾ ਕੇ ਆਉਣਾ, ਅਰਦਾਸ ਬੇਨਤੀ ਕਰਨੀ ਆਪਣੇ ਪਿੱਤਰਾਂ ਦੇ ਨਾਮ ਤੇ, ਦੇਖਣਾ ਰਿਜ਼ਲਟ ਕਿੰਨੀ ਜਲਦੀ ਮਿਲਦਾ ਔਰ ਤੁਹਾਡੇ ਘਰ ਦੇ ਸਾਰੇ ਮੰਗਲ ਕਾਰਿਆ ਪੂਰੇ ਹੋਣਗੇ। ਔਰ ਬਾਕੀ ਜਾਣਕਾਰੀ ਲੈਣ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ।